ਮੇਰੇ ਤੇ ਆਸ ਨਾ ਰੱਖੀ। ਪਰ ਇਹ ਲੱਖ ਦੇ ਵਿੱਚ ਡੇਢ ਲੱਖ ਸਬਸਿਡੀ ਆ। ਬਾਕੀ ਗਾਵਾਂ ਮੋਟਰਸਾਈਕਲ ਚੈੱਕ ਕਰੋ ਯਾਰ ਆਗਾ। ਨਿਹੰਗ ਸਿੰਘ ਜਾਂਦੇ ਆਏ। ਹਰਮਨ ਨੇ ਆ ਪੜੋਲ ਹੀ ਬੜੇ ਲੰਮੇ ਲੰਮੇ ਰੱਖੇ ਆ, ਜਿੱਦਾਂ ਸੱਪ ਰੱਖੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਅੱਜ ਦੇ ਵਲੌਗ ਦਾ ਕਰਦੇ ਹਾਂ ਸਵਾਗਤ। ਤੇ ਲੱਗਾ ਸੀ ਪੱਠੇ ਕੁਤਰਨ ਤੇ ਹੋ ਗਈ ਸੀ ਬੱਤੀ ਬੰਦ, ਤੇ ਫਿਰ ਚਲਾਤਾ ਜਨਰੇਟਰ। ਜਨਰੇਟਰ ਚਲਾ ਕੇ ਕੁਤਰ ਲਏ ਆਪਾਂ ਪੱਠੇ। ਇਧਰ ਲੱਗ ਗਈ ਹੈ ਢੇਰੀ ਸਾਰੀ, ਤੇ ਪਾ ਕੇ ਤੇ ਫਿਰ ਜਾਣਾ ਆਪਾਂ ਵੇਰਕੇ। ਅੱਜ ਵੇਰਕੇ ਆ ਟੈਸਟ ਆਪਣਾ, ਪੇਪਰ, ਫਾਈਨਲ ਪੇਪਰ ਅੱਜ। ਤੇ ਵੇਖੋ ਕੀ ਟੈਸਟ ਪਾਉਂਦੇ ਆ ਤੇ ਕੀ ਕਰਦੇ ਅੱਜ, ਦੇਖਦੇ ਆ ਜਾ ਕੇ। ਬਣੇ ਰਹੋ ਵਲੋਗ ਦੇ ਨਾਲ ਤੁਸੀਂ। ਰਾਤ ਦੇ ਮੀਂਹ ਦੇ ਕਾਰਨ ਖੁਰਲੀ 'ਚ ਝੰਬ ਦੇ ਨਾਲ ਆ ਗਿਆ ਸੀ ਪਾਣੀ। ਇਹਦੀ ਕਰਦੇ ਆ ਆਪਾਂ ਹੁਣ ਸਫਾਈ। ਆਹ ਲਰਾਂ ਜਿਹੀਆਂ ਜਿਹੜੀਆਂ ਟੋਕੇ ਨੇ ਛੱਡੀਆਂ, ਇਹ ਗਾਈਆਂ ਛੱਡ ਦਿੰਦੀਆਂ ਵਿੱਚ ਹੀ। ਤੇ ਆਪਣੇ ਕੋਲ ਹੈਗਾ ਵਾ ਬਰੱਸ਼ ਇੱਕ। ਆਹ ਜਿਹੜਾ ਬਰੱਸ਼ ਹੈ ਇਹ ਬਹੁਤ ਕਾਰਾਗਰ ਆ, ਬਹੁਤ ਸਫਾਈ ਛੇਤੀ ਨੇਰ ਪਾਉਂਦਾ ਸਫਾਈ ਦਾ, ਤੇ ਨਾਲੇ ਪੱਠੇ ਪੁੱਠਿਆਂ ਦੇ ਵੀ ਪਾਉਣ ਵਾਸਤੇ ਵੀ ਬੜਾ ਸਹੀ ਆ। ਇਹ ਲਿਆਂਦਾ ਸੀ ਆਪਾਂ ਮੱਲਾਂ ਮੁੱਲਾਂਪੁਰ ਤੋਂ, ਜਿੱਥੇ ਆਪਣਾ ਪੀ ਡੀ ਐਸ ਦਾ ਦਫ਼ਤਰ ਆ। ਇਹ ਸਫਾਈ ਸਫੂਈ ਦੇ ਹੱਕ ਤੇ ਬਹੁਤ ਵਧੀਆ। ਨਿਹੰਗ ਸਿੰਘ ਜਾਂਦੇ ਆਏ, ਚੈੱਕ ਕਰੋ ਜਰਾ। ਲਓ ਜੀ, ਮਿਲ ਗਿਆ ਅੱਜ ਸਰਟੀਫਿਕੇਟ। ਹੁਣ ਮੈਡਮ ਲੈਣ ਲੱਗੀ ਫੋਟੋ।
ਤੀਹ ਸਤੰਬਰ ਨੂੰ ਆਪਣਾ ਪਹਿਲਾਂ ਮੇਲਾ ਹੈ। ਠੀਕ ਹੈ, ਸਾਰੇ ਜ਼ਰੂਰ ਜਾਇਓ।
ਲਓ ਜੀ, ਹੋ ਗਈ ਅੱਜ ਛੁੱਟੀ। ਸ਼ੇਰੇ ਨੂੰ ਮਿਲ ਗਿਆ ਪੀ ਐਚ ਡੀ ਦਾ ਮਿਲ ਗਿਆ ਸਰਟੀਫਿਕੇਟ, ਆਪਾਂ ਨੂੰ ਵੀ ਮਿਲ ਗਿਆ। ਅੱਜ ਹੋ ਗਿਆ ਐਂਡ। ਇਹਦੇ ਕੀ ਕੀ ਫਾਇਦੇ ਇਹ ਵੀ ਦੱਸਾਂਗੇ ਬਾਅਦ ਚ, ਘਰ ਜਾ ਕੇ ਦੱਸਦੇ ਆ। ਹੁਣ ਸ਼ੇਰੇ ਨੇ ਅੱਜ ਕੁਝ ਖਵਾਉਣਾ ਸਰਟੀਫਿਕੇਟ ਦੀ ਪਾਰਟੀ 'ਚ। ਕੀ ਹੋਰ ਆਪਾਂ ਇਹਦਾ ਖਵਾ ਸ਼ੇਰੇ ਕੀ ਖਵਾ ਦੇ ਕੁਝ ਅੱਜ ਫਿਰ।
ਮੇਰੇ ਨਾਲ ਰੋਜ਼ ਮੁਫਤ 'ਚ ਹੀ ਆਉਣਾ। ਤੂੰ ਮੇਰੇ ਨਾਲ ਰੋਜ਼ ਮੁਫਤ 'ਚ ਹੀ ਆਉਣਾ।
ਹੋਰ ਕਰਨਾ ਮੁਫਤ 'ਚ ਹੀ ਆਉਣਾ ਕਿ ਤੈਨੂੰ ਸਰਟੀਫਿਕੇਟ ਦਵਾਤਾ, ਤੈਨੂੰ ਪਤਾ ਸੀ ਟ੍ਰੇਨਿੰਗ ਦਾ ਇਹਦੇ ਫਾਇਦੇ ਪਤਾ ਤੈਨੂੰ?
ਤੂੰ ਮੇਰੇ ਖਿਲਾ ਲੈ।
ਲਿਆ ਦੇ। ਚੱਲ ਕੀ ਤੂੰ ਹੁਣ ਮਾਮਾ ਇੱਥੇ ਬਾਬਰ ਨਾਲ ਜੁੜੀ ਗਿਆ ਵਾ। ਜਾਵਾ ਬਾਬਰ। ਮੋਟਰਸਾਈਕਲ ਚੈੱਕ ਕਰੋ ਯਾਰ ਆਗਾ। ਚੱਲ ਵੀ ਖਿੱਚ ਦੇ ਗੱਡੀ, ਬਾਏ ਬਾਏ ਕਰਦੇ।
ਲਓ, thank you. ਆ ਗਏ ਫੇਰ ਆਪਣੀ ਡਿਊਟੀ ਤੇ, ਲੱਗੇ ਆ ਪਾਉਣ ਪੱਠੇ। ਬਿੰਦੂ ਲੱਦ ਕੇ ਤੇ ਛੱਡ ਗਿਆ ਇਹ ਰੇਹੜੀ। ਤੇ ਬਾਕੀ ਆਪਾਂ ਕੱਲ੍ਹ ਨੂੰ ਫੇਰ ਜਾਣਾ ਵਾ, ਪੀ ਡੀ ਐਫ ਏ the seminar ਆ। ਚਲੋ ਉਹ ਕੱਲ੍ਹ ਦੀ ਕੱਲ੍ਹ ਵੇਖੀ ਜਾਊਗੀ। ਅੱਜ ਜਿਹੜੀ ਵੇਰਕੇ ਦੀ ਟ੍ਰੇਨਿੰਗ ਕੀਤੀ ਆ, ਉਹਦਾ ਸਰਟੀਫਿਕੇਟ ਮਿਲ ਗਿਆ ਸੀ। ਅਤੇ ਸਰਟੀਫਿਕੇਟ ਦੇ ਫਾਇਦੇ ਵੀ ਬਹੁਤ ਆ। ਕੋਈ ਵੀ ਮਸ਼ੀਨਰੀ ਲੈਣੀ ਹੋਵੇ, ਟੀ ਐਮ ਆਰ ਵਗੈਰਾ, ਪੰਜਾਹ ਪਰਸੈਂਟ ਸਬਸਿਡੀ ਆ। ਦੁੱਧ ਚੁਆਈ ਦੀ ਮਸ਼ੀਨ ਆ, ਉਹਦੇ ਵਿੱਚ ਸਬਸਿਡੀ ਆ। ਸ਼ੈੱਡ ਆ, ਉਹਦੇ ਵਿੱਚ ਛੇ ਲੱਖ ਦੇ ਵਿੱਚ ਡੇਢ ਲੱਖ ਸਬਸਿਡੀ ਆ। ਬਾਕੀ ਗਾਵਾਂ ਦੇ ਵਿੱਚ ਆ, ਉਹਨਾਂ 'ਚ ਸਬਸਿਡੀਆਂ, ਕਾਫੀ ਫਾਇਦੇ ਆ ਅਤੇ ਕਰਨੀ ਚਾਹੀਦੀ ਆ ਟ੍ਰੇਨਿੰਗ। ਅਤੇ ਬਾਕੀ ਹੁਣ ਕੁਤਰਦੇ ਆ ਪੱਠੇ ਰੋਜ਼ ਦੀ ਤਰ੍ਹਾਂ। ਸਵੇਰੇ ਪੱਠੇ ਪਾ ਕੇ ਜਾਓ ਅਤੇ ਫਿਰ ਸ਼ਾਮਾਂ ਨੂੰ ਪਾਓ, ਰੋਜ਼ ਇਹੋ ਕੰਮ ਹੁੰਦਾ ਆਪਣਾ। ਤੁਸੀਂ ਵੀ ਆਂਦੇ ਹੋਣੇ ਵੀ ਸੇਮ ਹੀ ਕਰਦਾ ਰਹਿੰਦਾ, ਪਰ ਇਹ ਤੋਂ ਇਲਾਵਾ ਵਲੋਗ ਬਣਾਈਏ ਵੀ ਕੀ? ਬਸ ਪੱਠੇ ਪਾਉਣ ਤੋਂ ਇਲਾਵਾ ਸਾਨੂੰ ਕੰਮ ਵੀ ਹੋਰ ਕੀ ਆ? ਕੋਈ ਨਹੀਂ, ਤੁਸੀਂ ਵੀਡੀਓ ਨਾਲ ਜੁੜੇ ਰਹੋ, ਵਿੱਚ ਵਿੱਚ ਗੱਲਾਂ ਵੀ ਦੱਸਿਆ ਕਰਾਂਗੇ ਮਾੜੀਆਂ ਮੋਟੀਆਂ। ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਅਤੇ ਜੇ ਤੁਸੀਂ ਫੇਸਬੁੱਕ 'ਤੇ ਜੇ ਤੇ ਫੋਲੋ ਕਰੋ ਅਤੇ ਜ਼ਰੂਰ ਅੱਗੇ ਬਣੇ ਰਹੋ। ਮਾਰਦੇ ਹਾਂ ਸੈਲਫ, ਸੈਲਫ ਤੇ ਵੱਜਾ ਨਹੀਂ। ਇਹਦਾ ਇਹਦਾ ਸੈਲਫ ਵੀ ਨਾ ਦੋਵੇਂ ਗੇਅਰ ਕੱਢ ਕੇ ਫਿਰ ਵੱਜਦਾ। ਲਓ ਜੀ, ਰੇਹੜੀ ਲਾਤੀ ਤੇ ਤੁਸੀਂ ਇੱਥੇ ਹੀ ਖਾਣੇ ਪੱਠੇ, ਕੁਤਰ ਵੀ ਲੈਣ ਦੋ ਹੁਣ। ਤੇ ਲੱਗੇ ਆ ਕੁਤਰਨ ਪੱਠੇ। ਆਹ ਤੱਪੜ ਇਸ ਕਰਕੇ ਵਿਛਾ ਤਾ ਕਿ ਜੇ ਸਾਰੇ ਪੱਠੇ ਬੁੜਕ ਕੇ ਉਹ ਦੂਰ ਤੱਕ ਚਲ ਜਾਂਦੇ ਆ। ਇਹਦੇ ਵਾਸਤੇ ਵੀ ਇੱਕ ਚੈਨਲ ਜਿਹਾ ਬਣਾਉਂਦੇ ਆ, ਇੱਕ ਬੋਰੀ ਉਡਾਵਾਂਗੇ ਵਿੱਚ, ਜਿਹੜੇ ਪੱਠੇ ਸਾਰੇ ਇੱਥੇ ਰੁਕ ਜਾ ਕਰਨ। ਇਹ ਥੋੜ੍ਹੀ ਬਹੁਤੀ ਹੈਲਪ ਕਰ ਦਿੰਦਾ। ਚਲੋ ਇੱਦਾਂ ਪੱਠੇ ਅੱਗੇ ਨਹੀਂ ਜਾਂਦੇ ਜ਼ਿਆਦਾ। ਲਓ ਜੀ, ਕਰਤਾ ਪੱਠਿਆਂ ਦਾ ਕੰਮ, ਕੁਤਰਤੇ ਆ ਤੇ ਹੁਣ ਲੱਗੀ ਆ ਤੇ ਤੇ ਪਹਿਲਾਂ ਪੀ ਕੇ ਆਉਂਦੇ ਆ ਪਾਣੀ ਤੇ ਫੇਰ ਪਾਉਂਦੇ ਆ ਪੱਠੇ ਤੇ ਫਿਰ ਬਾਅਦ ਚ ਜਾਣਾ ਆਪਾਂ ਅਨਾਹਤ ਨੂੰ ਟਿਊਸ਼ਨ ਛੱਡਣ। ਹਾਂਜੀ, ਠੀਕ ਆ, ਮੈਨੂੰ ਕੰਮ ਕਰ ਆਉਂਦੇ ਫਿਰ ਜਾਂਦੇ ਆ। ਕੰਮ ਕਰ ਆਉਂਦੇ, ਪੱਠੇ ਪਾਉਂਦੇ। ਆ ਜਾ, ਪਾਈਏ ਪੱਠੇ। ਪੱਠੇ ਪੁੱਠੇ ਪਾ ਲਏ ਆ ਤੇ ਜਾਣਾ ਸੀ ਛੱਡਣ ਅਨਾਹਤ ਹੋਣਾਂ ਨੂੰ। ਤੇ ਮੋਪੜ ਦੀ ਬੈਟਰੀ ਆ ਲੋ, ਇਹਨੂੰ ਲਾਉਂਦੇ ਆ ਚਾਰਜ ਤੇ। ਖੁੱਲ ਜਾ ਸਿਮ ਸਿਮ, ਖੁੱਲ ਗਈ। ਆਹ ਵਾ ਇਹਦਾ ਚਾਰਜਰ ਤੇ ਇਹਨੂੰ ਚਾਰਜ ਤੇ ਲਾ ਦਾਂਗੇ ਤੇ ਫਿਰ ਬੁਲਟ ਤੇ ਛੱਡ ਆਵਾਂਗੇ, ਹੋਰ ਕੀ ਆ। ਤੇ ਇਹ ਲੱਗਣਾ ਚਾਰਜਰ ਇੱਥੇ ਲੱਗਦਾ ਇਹਦਾ ਅੱਗੇ ਪਲੱਗ 'ਚ। ਚਲੋ ਜੀ, ਇਹ ਹੋ ਗਿਆ ਔਨ। ਚੱਲੀਏ ਅਨਾਹਤ, ਜਾਣਾ ਨਹੀਂ ਟਿਊਸ਼ਨ? ਚੱਲ ਚੱਲੀਏ।
ਥੋੜਾ ਹੀ ਹੈ।
ਲੈ ਘਰੇ ਪੜ੍ਹ ਲੈਣਾ ਲੱਗਦਾ। ਲਿਖਾਈ ਬੜੀ ਸੋਹਣੀ ਆ ਹੈ ਤੇਰੀ।
ਤੇ ਉਹ ਮੈਂ ਕੁੱਪ ਪਾਈ।
ਹੈਂ, ਕੀ ਹੋਇਆ ਵਾ? ਅੱਛਾ, ਧੁੱਪ ਵੇਖ ਕੇ ਛਿੱਕਾਂ ਆਈ ਜਾਂਦੀਆਂ। ਠੀਕ ਆ। ਆ ਲੈ ਬੈਗ। ਅਨਾਹਤ ਨੂੰ ਛੱਡ ਆਏ ਟਿਊਸ਼ਨ ਤੇ ਹੁਣ ਟਾਹਲੀ ਸਾਹਿਬ ਚੱਲਿਆ ਤੇ ਟਾਹਲੀ ਸਾਹਿਬੋਂ ਲੈਣਾ ਥੋੜਾ ਜਿਹਾ ਸਮਾਨ। ਹਰਮਨ ਜੀ, ਕੀ ਖਾਈ ਜਾਂਦੇ ਜੇ?
ਖਾਣਾ ਖਾ ਰਿਹਾ।
ਖਾਣਾ ਖਾ ਰਿਹਾ? ਅਰੇ ਆ ਫਿਰ ਸੌਦਾ ਤੇ ਆ ਜੇ, ਇਧਰ ਆ।
ਬਣਾਈ ਕੋਈ?
ਆ ਜਾ, ਬਣਾਈ ਆ ਕੇ।
ਹੈਂ?
ਬਣਾਈ ਆ, ਆ ਵੇਖ ਲਾ।
ਇਹ YouTube ਤੇ ਥੋੜੀ।
ਹਾਂ, ਕਾਤੇ ਆ ਦੋਵਾਂ ਤੇ, ਫੇਸਬੁੱਕ ਤੇ YouTube ਤੇ ਹੀ ਵੇਖ ਲਾ।
ਇਹ ਕੈਮਰਾ ਉਧਰ ਖੋਲੋ।
ਤੇ ਕੈਮਰੇ ਨਾਲ ਹੀ ਬਣਨੀ ਆ।
ਨਹੀਂ ਤਾਂ ਤਾਂ ਮੈਂ ਕਹਿਣਾ ਵਲੋਗਰ ਜੀ। ਅੱਛਾ ਮੇਰੀ ਗੱਲ ਸੁਣੋ।
ਹਰਮਨ ਨੇ ਆ ਪੜੋਲ ਹੀ ਬੜੇ ਲੰਮੇ ਲੰਮੇ ਰੱਖੇ ਆ, ਜਿੱਦਾਂ ਸੱਪ ਰੱਖੇ ਹੁੰਦੇ ਆ। ਚਾਚੇ ਵਾਲੀ ਮੋਟਰ ਤੇ ਸੁਨਾ ਸੀ ਕਿ ਮੋਟਰ ਕਰਨੀ ਆ ਬੰਦ, ਤੇ ਆਪਾਂ ਝੋਨੇ ਦੇਖ ਕੇ ਪਾਣੀ ਪੂਣੀ ਤੇ ਕਰ ਦੇਣੀ ਆ ਮੋਟਰ ਬੰਦ। ਤੇ ਝੋਨੇ ਚੈੱਕ ਕਰ ਲਓ ਜਰਾ ਕਿ ਇੱਧਰ ਸੋਹਣੇ ਆ, ਨਿਸਰ ਗਏ ਆ। ਤੇ ਇੱਧਰ ਇੱਕ ਸੌ ਦਸ ਆ, ਹਜੇ ਗੱਭਾ ਡਿਆ ਭਰਨ ਥੋੜਾ ਥੋੜਾ। ਆ ਝੋਨਾ ਵਾ, ਇਹ ਯਕੀਨ ਨਹੀਂ ਕਰਨਾ, ਬਹੁਤ ਜ਼ਿਆਦਾ ਕੱਖ ਹੋ ਗਿਆ ਸੀ। ਆਹ ਦੇਖੋ ਵਿੱਚ ਵੀ ਅਜੇ ਦਿਖਣ ਡਿਆ ਹੋਣਾ, ਬਹੁਤ ਜ਼ਿਆਦਾ ਕੱਖ ਹੋ ਗਿਆ ਸੀ। ਤੇ ਇਹਦੇ ਵਿੱਚ ਤਿੰਨ ਸਪਰੇਆਂ ਮਾਰੀਆਂ ਤੇ ਹੁਣ ਜਾ ਕੇ ਕਿਤੇ ਸੈੱਟ ਹੋਇਆ। ਇਹ ਵੀ ਲੱਗਾ ਇਹਨਾਂ ਦੇ ਨਾਲ ਹੀ ਤੇ ਇਹਨਾਂ ਨਾਲੋਂ ਘੱਟ ਆ ਵੈਸੇ ਬੂਟਾ, ਤੇ ਪਰ ਇਹ ਆ ਵੀ ਆਸ ਨਹੀਂ ਸੀ ਇਹਦੀ, ਹੋ ਗਿਆ ਠੀਕ। ਤੇ ਬਾਕੀ ਝਾੜ ਦਾ ਦੇਖੋ ਕੀ ਕਹਿੰਦਾ ਏ, ਅਜੇ ਤੇ ਫਿਲਹਾਲ ਇਹੋ ਹੀ ਕਹਿੰਦਾ ਭਾਊ ਮੇਰੇ ਤੇ ਆਸ ਨਾ ਰੱਖੀ, ਪਰ ਇਹ ਆ ਵੀ ਸੈੱਟ ਹੋ ਗਿਆ, ਸਪਰੇਆਂ ਨੇ ਕਰਤਾ ਸੈੱਟ। ਬੰਦੇ ਵਾਲਾ ਕੱਖ ਹੈ ਨਹੀਂ ਬੰਦਿਆਂ ਦੇ ਕੋਲੋਂ ਕੱਢਣ ਵਾਲਾ। ਕਰ ਦਈਏ ਬੰਦ। ਚਲੋ ਜੀ, ਮੋਟਰ ਹੋ ਗਈ ਬੰਦ। ਲੜਦਾ ਫੋਨ ਆਇਆ ਸੀ, ਕਹਿੰਦਾ ਆਉਣ ਡਿਆ ਮੈਂ ਸ੍ਰੀ ਹਰਗੋਬਿੰਦਪੁਰ ਵੱਲੋਂ ਤੇ ਆ ਜਾ ਟਾਹਲੀ ਸਾਹਿਬ ਗੋਲਗੱਪੇ ਖਾਂਦੇ ਆ ਤੇ ਜਾਣ ਡਿਆ ਮੈਂ ਉੱਧਰ ਨੂੰ। ਪੁਲ ਤੇ ਮੈਂ ਪਹੁੰਚ ਗਿਆ। ਆਈ ਆ ਜਾ। ਭੁੱਲਰ ਆ ਕੇ ਮਿਲ ਗਿਆ ਮੈਨੂੰ ਟਾਹਲੀ ਸਾਹਿਬ। ਮੈਂ ਸੋਚਿਆ ਕਿ ਮੋਟਰਸਾਈਕਲ ਤੇ ਆਇਆ, ਗੱਡੀ ਤੇ ਆ। ਆ ਕਰਦੇ ਯਾਰ, ਆਓ ਦਵੀਂ ਦੂਜੇ
ਕਿਹੜੇ? ਉਹ ਕਿਹੜੇ ਹੁੰਦੇ ਆ?
ਆਟੇ ਵਾਲੇ, ਉਹ ਪਲੇਟ ਦੀ ਗੱਲ ਕਰਨ ਡਿਆ ਵਾਂ।
ਪਲੇਟ ਵਾਲੇ?
ਹੂੰ, ਉਹ ਚਿੱਟੀ ਜੀ ਪਲੇਟ ਜਿਹੜੀ ਪਲਾਸਟਿਕ ਦੀ। ਗੋਲ ਗੱਪੇ ਪ੍ਰਧਾਨ ਕੋ ਬੜੇ ਸਵਾਦ ਹੁੰਦੇ, ਲੋਕੀ ਦੂਰੋਂ ਦੂਰੋਂ ਆਉਂਦੇ ਖਾਣ।
ਇਹ ਬਿੰਦੂ ਵਾਸਤੇ ਲੈ ਕੇ ਚੱਲਿਆ ਠੰਡਾ ਪਾਣੀ। ਨਾਲੇ ਡਿਆ ਵੱਢਣ ਪੱਠੇ ਤੇ ਨਾਲੇ ਲਾਉਣੀ ਆ ਰੇੜੀ। ਅੱਜ ਲੇਟ ਹੀ ਆਇਆ ਸੀ ਕੁਝ, ਤੇ ਨਾਲੇ ਆਂਦਾ ਮੈਂ ਠੰਡਾ ਪਾਣੀ ਪੀਣਾ, ਤੇ ਬਰਫ਼ ਪਾ ਕੇ ਪੀਂਦਾ ਇਹ ਪਾਣੀ, ਭਾਵੇਂ ਮੌਸਮ ਬਦਲ ਵੀ ਗਿਆ, ਇਹਨੂੰ ਨਹੀਂ ਕੋਈ ਪਰਵਾਹ। ਤੂੰ ਆ ਠੰਡਾ ਪਾਣੀ ਫੜ, ਫੜ ਲੈ ਲਾ। ਇਹ ਵੀ ਲਾਤੀ ਤੇ ਪੱਠੇ ਡਿਆ ਲੱਦਣ ਬਿੰਦੂ, ਤੇ ਮੈਂ ਚੱਲਿਆ ਨਾਥ ਨੂੰ ਲੈਣ, ਉਹ ਬਟੋ ਗਈ ਚਾਰਜ। ਤੇ ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਆ ਇੱਥੇ ਹੀ, ਤੇ ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰ ਦਿਆ ਕਰੋ ਯਾਰ, ਨਾਲੇ ਚੈਨਲ ਨੂੰ ਕਰ ਦਿਓ ਫਾਲੋ ਤੇ ਸਬਸਕ੍ਰਾਈਬ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।